ਕਰਵਾ ਚੌਥ ਦੀ ਆੜ ਦੇ ਵਿੱਚ ਤੇਜ਼ ਤਰਾਕ ਤੇ ਕੰਮਚੋਰ ਕੁੜੀਆਂ ਕਰ ਰਹੀਆਂ ਹਨ ਆਪਣੇ ਘਰ ਵਾਲਿਆਂ ਨੂੰ ਬਲੈਕਮੇਲ। ਜਿਸ ਤਰ੍ਹਾਂ ਕਿ ਜੱਸੇ ਨੇ ਦੱਸਿਆ, ਕਹਿੰਦਾ ਮੇਰੇ ਘਰ ਵਾਲੀ ਮੇਥੋਂ ਤਿੰਨ ਦਿਨਾਂ ਦੀ ਇਹੀ ਕਹਿ ਕੇ ਕੰਮ ਕਰਵਾਈ ਜਾਂਦੀ ਹੈ ਵੀ ਜੇਕਰ ਤੂੰ ਮੇਰੇ ਆਖੇ ਨਾ ਲੱਗਿਆ ਤਾਂ ਮੈਂ ਦਸ ਤਰੀਕ ਨੂੰ ਵਰਤ ਰੱਖ ਕੇ ਦੁਪਹਿਰੇ ਸਵਾ ਬਾਰਾਂ ਵਜੇ ਖਾ ਕੇ ਆਲੂ ਵਾਲੇ ਪਰੌਂਠੇ ਤੋੜਾਂਗੀ ਤੇਰਾ ਅੱਧ ਵਿਚਕਾਰੀ ਵਰਤ। ਜੱਸੇ ਨੇ ਇਹ ਵੀ ਦੱਸਿਆ, ਕਹਿੰਦਾ ਜਦੋਂ ਮੈਂ ਸਵੇਰੇ ਘਰ ਦੇ ਕੰਮ ਕਰ ਰਿਹਾ ਹੁੰਨਾ ਗਾ ਤਾਂ ਮੇਰੀ ਮਰਦਾਨਗੀ ਮੈਨੂੰ ਪਾ ਰਹੀ ਹੁੰਦੀ ਹੈ ਲਾਹਨਤਾਂ, ਇਸ ਤੋਂ ਪਹਿਲਾਂ ਮੈਨੂੰ ਤਿੰਨ ਵਾਰੀ ਪੈ ਚੁੱਕੇ ਨੇ ਬੇਸ਼ਰਮੀ ਦੇ ਦੌਰੇ। ਵਰਤ ਰੱਖਣ ਦੇ ਨਾਲ ਉਮਰ ਤਾਂ ਪਤਾ ਨਹੀਂ ਕਿਸੇ ਦੀ ਵੱਧਦੀ ਹੈ ਕਿ ਨਹੀਂ ਵੱਧਦੀ, ਪਰ ਦਸ ਦਿਨ ਪਹਿਲਾਂ ਬਾਜ਼ਾਰਾਂ ਦੇ ਵਿੱਚ ਫਰੂਟਾਂ ਤੇ ਸਬਜ਼ੀਆਂ ਦੀ ਜ਼ਰੂਰ ਵੱਧ ਜਾਂਦੀ ਹੈ ਮਹਿੰਗਾਈ। ਨੱਬੇ ਪਰਸੈਂਟ ਕੁੜੀਆਂ ਨੂੰ ਕਰਵਾ ਚੌਥ ਦੇ ਅਸਲੀ ਅਰਥ ਦਾ ਨਹੀਂ ਪਤਾ ਹੁੰਦਾ, ਉਹ ਵਰਤ ਸਿਰਫ ਸਿਰਫ ਇਸ ਲਈ ਰੱਖ ਲੈਂਦੀਆਂ ਹਨ ਕਿ ਸੋਹਣੇ ਸੋਹਣੇ ਸੂਟ ਪਾ ਕੇ ਬਣਾਵਾਂਗੇ ਇੰਸਟਾਗ੍ਰਾਮ ਤੇ ਰੀਲਾਂ। ਕਈ ਵਾਰੀ ਤਾਂ ਮੇਰਾ ਵੀ ਮਨ ਇਸ ਤਰ੍ਹਾਂ ਕਰ ਰਿਹਾ ਹੁੰਦਾ ਕਿ ਮੈਂ ਵੀ ਸਿੱਖ ਲਾਂ ਹਾਂ ਮਹਿੰਦੀ ਜੀ ਲਾਉਣ ਵਾਲਾ ਕੋਰਸ, ਕਿਉਂਕਿ ਇੰਨੀ ਭੀੜ ਤਾਂ ਕਣਕ ਵਾਲੇ ਡਿਪੂ ਮੂਹਰੇ ਨਹੀਂ ਹੁੰਦੀ ਜਿੰਨੀ ਭੀੜ ਲੱਗੀ ਹੁੰਦੀ ਆ ਮਹਿੰਦੀ ਲਾਉਣ ਵਾਲੇ ਭਾਈਆਂ ਦੇ ਕੋਲੇ। ਖੈਰ, ਸਾਰੇ ਹੱਸਦੇ ਵਸਦੇ ਰਹਿਣ। ਅੱਜ ਦੇ ਲਈ ਇੰਨੇ ਹੀ। ਹੋਰ ਖਬਰਾਂ ਦੇਖਣ ਲਈ ਸਾਡੇ ਪੇਜ ਨਾਲ ਜੁੜੇ ਰਹੋ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।